ਤੇ ਮੇਰੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਵੇਂ ਹੋ ਸਾਰੇ ਭੈਣ ਭਰਾ, ਠੀਕ ਠਾਕ ਹੋ? ਆਵਾਜ਼ ਘੱਟ ਕਰੋ। ਤੇ ਮੈਂ ਗਈ ਹਾਂ ਦੁਕਾਨ ਤੇ, ਤੇ ਮੇਰੇ ਆਉਂਦਿਆਂ ਨੂੰ ਗੋਲਕਾਂ ਤੋੜਨ ਡਿਆ। ਵੇਖੋ ਸਾਡੇ ਕਾਕਾ। ਤਰਨ ਨੇ ਲਈ ਆ ਤੋੜ, ਤੇ ਤਰਨ ਨੇ ਵੀ ਤੋੜ ਲਈ ਆ, ਤੇ ਵਰਨ ਤਸ਼ਾ ਤੋੜਨ ਡਿਆ ਜੇ।
ਹਿਸਾਬ ਨਾਲ ਤੋੜਨੀ ਆ।
ਤੇ ਵਰੁਣ ਦੇ ਅਕਾਊਂਟ ਕੀਤੇ ਪੈਸੇ ਬਣੇ ਆ 740 ਰੁਪਏ ਨਿਕਲੇ ਆ, ਕਿਉਂਕਿ ਵਰੁਣ ਦੇ ਥੋੜੇ ਪੈਸੇ ਘੱਟ ਇਸ ਕਰਕੇ ਨਿਕਲੇ ਆ ਕਿ ਉਹ ਇਹਨਾਂ ਦੇ ਵੱਧ ਨਿਕਲੇ, ਕਿਉਂਕਿ ਇਹਨਾਂ ਨੂੰ ਵਿਆਹ ਨਹੀਂ ਸਾਡੇ ਘਰੇ ਜਿਹੜਾ ਹੋਇਆ, ਉਹਦੇ ਵੀ ਇਹਨਾਂ ਨੇ ਰਿਬਨ ਕਟਾਏ ਪਾਏ ਦੋਵਾਂ ਭੈਣ ਦੋਵਾਂ। ਤਰਨ ਦੇ ਕਿੰਨੇ ਨਿਕਲੇ? 1175। ਇਹਦੇ ਨਿਕਲੇ 1175 ਰੁਪਏ ਤੇ ਇਹਦਾ ਹੈਗਾ 740। ਓ ਯਾਰ ਰਹਿਣ ਦੇ, 740। ਤੈਨੂੰ ਮੈਂ ਨਵੀਂ ਗੋਲਕ ਲਿਆ ਦੇਣੀ ਨਾ, ਹੁਣ ਤੇ ਟੁੱਟ ਗਈ ਆ। ਲੜ ਪਿਆ ਸੀ ਤੇ ਇਸ ਕਰਕੇ ਵੀਡੀਓ ਕਰ ਦਿੱਤੀ ਬੰਦ। ਵਰਨ ਆਂਹਦਾ ਮੈਂ ਪੈਸੇ ਨੀ ਲੈਣੇ ਆਪੇ, ਵੈਸੇ ਵਰਨ ਦੇ ਮੈਂ ਫੜ ਲਏ ਆ। ਤੇ ਤਸ਼ੇ ਦੀ ਟੁੱਟਣ ਦੀ ਤੋੜਨ ਡੇ ਆ। ਤਸ਼ੇ ਹੁਣ ਕਾਊਂਟ ਕਰਨੇ, ਇਹਦੇ ਹੋ ਗਏ ਆ 740 ਤੇ ਤੇਰੇ ਕਿੰਨੇ ਕੁ ਨਿਕਲੇ?
ਪਤਾ ਨਹੀਂ ਬਾਬਾ ਜੀ।
1100? 1175। ਤਸ਼ੇ ਦੇ ਗਿਣਨੇ, ਤਸ਼ੇ ਦੇ ਹੈ? ਇਹਨੂੰ ਵੰਡ ਦਿੰਦੇ। ਚੱਲ ਆਂਹਦਾ ਵੀ ਮੇਰੇ ਪੈਸੇ ਨਾ ਦੋਵਾਂ ਭੈਣ ਵੰਡ, ਏਡਾ ਚੰਗਾ ਮੁੰਡਾ ਜੇ।
ਵੱਧ ਆ।
ਹਾਂ।
ਤਸ਼ੇ ਦੇ ਘੱਟ ਕਿੱਦਾਂ?
ਨਹੀਂ ਅੜੀਏ।
ਹੋਰ ਭਾਈ ਪੈਸੇ ਆਪਣੇ ਵੀ ਪਾ ਲਈਏ।
ਤਸ਼ੇ ਦੇ ਹੋਰ ਕੱਢ ਲਏ ਜੀ ਆਪਣੇ। ਚਲੋ ਕਾਊਂਟ ਕਰੋ ਭਲਾ ਕਿੰਨੇ ਤਸ਼ੇ ਦੇ ਹੁਣ। ਆਪਣਾ ਗਿਣਨ ਡਿਆ ਵਾ ਤੇ ਵੰਨੂ ਆਪਣੇ ਦੇ 800 ਹੋ ਗਏ ਆ। 40 ਸੀ ਤੇ ਇਹਦੇ ਕਿਸੇ ਕੋਈ ਮਰਤੇ। ਉਹ ਵੇਖੋ, ਉਹ ਵੇਖੋ ਡਾਉਣ ਡਿਆ। ਇਹਨੇ ਗਵਾ ਲੈਣੇ ਏਦਾਂ ਤੇ ਮੁੜ ਕੇ ਰੋਣਾ ਵਾ।
82 ਕੋਇਨਸ ਆ।
ਤੇ ਇਹਨਾਂ ਨੂੰ ਮੈਂ ਕਿਹਾ ਅੱਗੇ ਨਿੱਕੀਆਂ ਗੋਲਕਾਂ, ਹੁਣ ਵੱਡੀਆਂ ਲਿਆ ਕੇ ਦੇਣੀਆਂ, ਵੱਡੀ ਸੇਵਿੰਗ ਕਰੋ। ਤੇ ਆਹ ਭੈਣ ਜੀ ਦੇ ਗਿਣੇ ਨਹੀਂ ਜਾਣ ਡੇ, ਬੜੇ ਚਿਰ ਦੇ ਗਿਣਨ ਡਈ। ਤੇ ਉਹ ਵੇਖ ਲਓ ਉਹਦਾ ਕੰਮ।
10 ਰੁਪਏ।
ਲੜਦੇ ਲੜਦੇ ਲੜ ਪੈਣਾ। ਚਲੋ ਤਰਨ, ਉਹ ਤੋਂ ਬਾਅਦ ਤੇਰੇ ਤਰਨ ਤੇਰੇ ਤਿੰਨ ਫੜੇ। ਚਲੋ ਠੀਕ ਹੈ ਜੀ, ਇਹਨਾਂ ਦਾ ਮੈਂ ਸਾਂਭ ਸੁੰਭ ਲਈਏ ਇਹਨਾਂ ਨੂੰ। ਤੇ ਮੈਨੂੰ ਅੱਜ ਪੂਰਾ ਹਾਸਾ ਆਉਣ ਡਿਆ। ਮੁੰਡਾ ਮੇਰਾ ਆਂਹਦਾ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਹਾਨੂੰ ਅੱਜ ਗਿਫਟ ਕੀ ਦੇਵਾਂ। ਤੇ ਮੁੰਡੇ ਨੇ ਮੈਨੂੰ ਪੈਸੇ ਦਿੱਤੇ ਆ, ਕਹਿੰਦਾ ਆਹ ਪੈਸੇ ਲੈ ਲਓ। ਤੇ ਪੈਸੇ ਹੈਗੇ 110 ਰੁਪਈਏ। ਕਹਿੰਦਾ ਸਮਝ ਨਹੀਂ ਆਉਂਦੀ ਗਿਫਟ ਦੇਵਾਂ ਕਿਹੜਾ। ਤੇ ਕਹਿੰਦਾ ਮੈਂ ਤੁਹਾਨੂੰ ਪੈਸੇ ਕੀ, ਤੁਹਾਨੂੰ ਸਮਝ ਨਹੀਂ ਆਈ ਤੈਨੂੰ ਵੀ ਗਿਫਟ ਕਿਹੜਾ ਦੇਣਾ ਮੰਮੀ ਨੂੰ?
ਹਾਂ।
ਹੈਂ? ਤੇ ਤੂੰ ਮੈਨੂੰ ਫਿਰ ਪੈਸੇ ਹੀ ਦੇ ਦਿੱਤੇ। ਪੈਸੇ ਬੜੇ ਦਿੱਤੇ। ਤੇ ਆਪ ਤਰਨ ਸਾਡੀ ਵੀ ਬਦੋ ਬਦੀ, ਨਹੀਂ ਤੂੰ ਰੱਖ ਲੈ ਪੁੱਤ, ਨਹੀਂ ਕੋਈ ਗੱਲ ਨਹੀਂ, ਮੈਂ ਲੈ ਲੂੰਗੀ। ਨਹੀਂ, ਨਹੀਂ। ਇਹ ਵੀ ਆਂਹਦੀ ਗਿਫਟ ਵਾਸਤੇ ਪੈਸੇ। ਇਹਨੇ ਕਿੰਨੇ ਦਿੱਤੇ ਆ? ਤਰਨ ਨੇ ਦਿੱਤੇ ਆ ਜੀ ਮੈਨੂੰ 300 ਰੁਪਇਆ।
ਤੇ 50।
50 ਪਾਇਆ ਈ। ਇਹ ਨਹੀਂ ਪੁੱਤ, ਇੰਨੇ ਪੈਸੇ ਨਹੀਂ ਮੈਂ ਲੈਣੇ ਤੇਰੇ ਕੋਲ, ਸੋਹਣੀਏ। ਮੇਰੀ ਧੀ ਨੇ ਦਿੱਤਾ 350 ਤੇ ਵਰਨ ਮੁੰਡੇ ਨੇ ਵੇਖ ਲਓ, ਮੁੰਡੇ ਨੇ ਮੈਨੂੰ ਦਿੱਤੇ 110 ਰੁਪਏ। ਆਹ ਵੇਖ ਲਓ, 110 ਰੁਪਏ ਮੁੰਡੇ ਨੇ ਦਿੱਤੇ ਆ ਤੇ ਆਹ 350 ਮੈਨੂੰ ਮੇਰੀ ਧੀ ਨੇ ਦਿੱਤਾ ਵਾ। ਤੇ ਵੱਡੀ ਧੀ ਕਹਿੰਦੀ ਕਿ ਮੈਂ ਕੇਕ ਲਿਆ ਕੇ ਦਊਂਗੀ। ਮੈਂ ਇਹਨਾਂ ਨੂੰ ਕਿਹਾ ਵੀ ਨਹੀਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ, ਕਿਉਂਕਿ ਚਲੋ ਮਾਲਕ ਦੀ ਕਿਰਪਾ ਨਾਲ ਅਸੀਂ ਆਪਣੀ ਜੇਬ 'ਚੋਂ ਹੀ ਕਰ ਲਾਂਗੇ, ਪਰ ਇਹ ਬਦੋ ਬਦੀ ਕਹੀ ਜਾਂਦੀ, ਵੱਡੀ ਕਹਿੰਦੀ ਮੈਂ ਕੇਕ ਲਿਆਉਣਾ ਵਾ। ਤੇ ਨਹੀਂ ਕੁਛ ਵੀ ਚਾਹੀਦਾ ਪੁੱਤ ਸੋਹਣਿਓ, ਤੂੰ ਪੈਸੇ ਫੜ ਆਪਣੇ, ਰੱਖ, ਕੋਈ ਨਹੀਂ, ਲੈ ਜਦੋਂ ਲੋੜ ਹੋ ਮੈਂ ਲੈ ਲਾਂਗੀ।
ਚਲੋ ਠੀਕ ਹੈ, ਆ ਫੜਿਓ ਬਾਂਹ।
ਹੈਲੋ ਗਾਇਸ, ਤੇ ਸਾਡੀ ਅੱਜ ਜਾਨ ਦਾ ਬਰਥਡੇ ਆ ਤੇ ਅਸੀਂ ਅੱਜ ਬਰਥਡੇ
ਹੈ ਤਾਂ
ਤੁਸੀਂ ਕੁਛ ਬਣਾ ਮੇਰਾ ਮਜ਼ਾਕ ਨਾ ਵਾਲਾ, ਫੜ ਫੜ।
ਮਨਾਵਾਂਗੇ।
ਕਿੰਨੇ
40।
ਇਹ 150 ਹੋ ਗਿਆ ਜੇ।
40 ਹੋਰ ਦੇ ਦਿੱਤੇ, 150 ਦੇ ਦਿੱਤਾ ਮੇਰੇ ਮੁੰਡੇ ਨੇ। ਨਹੀਂ ਮੈਂ ਸਦਕੇ ਜਾਵਾਂ, ਨਹੀਂ ਹੈ ਵੀ ਥੋੜੇ ਇਹਨਾਂ ਦੀ ਗੋਲਕ ਨਿਕਲੇ ਵੀ ਕੋਈ 850 ਹੀ ਤੇ ਦੀਦੀਆਂ ਦੀ ਗੋਲਕ।
ਉਹ 'ਚੋਂ ਵੀ 100 ਰੁਪਈਆ ਵਿੱਚ ਪਾਇਆ ਸੀਗਾ, ਚੋਰੀ ਕੀਤਾ ਸੀ ਆਪਾਂ ਰਸਾਈ ਦਾ।
ਆਹੋ, ਉਹ ਵੀ ਇਹਨੇ ਪਾਇਆ ਦੀਦੀਆਂ ਦਾ ਹੀ, ਚੋਰੀ ਕਰ ਕਰਕੇ ਦੀਦੀਆਂ ਦਾ ਪਾਤਾ ਸੀ। ਤੇ ਇਹਦਾ ਵੀ ਮਤਲਬ ਕਿ 1000 ਤੋਂ ਉੱਪਰ ਨਿਕਲਿਆ ਤੇ ਉਹਦਾ ਵੀ 1000 ਤੋਂ ਉੱਪਰ ਨਿਕਲਿਆ ਵਾ।
ਉਹ 500 ਰੁਪਏ ਭੂਆ ਜੀ, ਜੇ ਮੈਂ ਹੋਰ ਮਜ਼ਾਕ ਉਡਾਊਂਗਾ ਨਾ, ਮੈਂ ਸਾਰੇ ਪੈਸੇ ਲੈ ਕੇ ਸਿੱਧਾ 500 ਰੁਪਇਆ ਫੜਾਉਂਗਾ।
ਨਹੀਂ ਨਹੀਂ ਪੁੱਤ, ਤੁਸੀਂ ਰੱਖੋ ਆਪਣੇ ਪੈਸੇ। ਸੋਹਣੀ ਹੈ ਜੀ ਇਹ ਮੇਰੇ ਸੋਹਣੇ ਨਹੀਂ ਕਿਤੇ ਅੱਜ ਆਪਣੇ ਪੈਸੇ ਦਿੰਦੇ ਮੰਮਾ ਨੂੰ ਅੱਜ।
ਜੇ ਫੇਰ ਵੀ ਕਰੋਗੇ ਆਪ, ਮੈਂ ਫੇਰ ਵਟਾ ਦੂੰਗਾ ਤੁਹਾਨੂੰ ਤਾਂ 500 ਰੁਪਇਆ ਵੀ ਨਾਲ ਹੀ।
ਤਰਨ ਦੇ ਪਰਸ ਵੇਖੋ, ਤਰਨ ਸਾਡੇ ਦਾ ਪਰਸ ਵੇਖ ਲਓ। ਇਹ ਕਿਹਨੇ ਕਿਹਨੇ ਕੋਲ ਇਹਦਾ ਪਰਸ ਜ਼ਰੂਰ ਦੱਸਿਓ, ਕਿਹਨੇ ਕਿਹਨੇ ਵੇਖਿਆ ਇਹਦਾ ਪਰਸ ਸਾਡਾ।
ਅੱਜ ਚੀਜ਼ੀ ਲੈਣ।
ਤੇ ਵਰੁਣ ਦਾ ਵੀ ਪਰਸ ਬੜਾ ਵਧੀਆ ਤੇ Tashleen ਨੇ।
ਪਾਪਾ ਜੀ, ਮੈਂ ਚੀਜ਼ੀ ਲੈਣ ਚੱਲੀ।
ਚਲੋ ਠੀਕ ਆ, ਮੈਂ ਵੀ ਸਿਰ ਸੁਰ ਵਾਲਾਂ ਤੇ ਬਾਕੀ ਪੱਖੇ ਪੁੱਖੇ ਬੰਦ ਕਰੀਏ, ਬੜੇ ਚੱਲਣ ਡੇ। ਹਾਂਜੀ ਜੀ, ਤੇ ਆਪਾਂ ਆਏ ਸੀ ਅੱਜ ਦੁਕਾਨ ਸੌਦਾ ਲੈਣ, ਜਿੱਦਾਂ ਕਿ ਤੁਹਾਨੂੰ ਪਤਾ ਜੰਗ ਸ਼ੁਰੂ ਹੋਣ ਵਾਲੀ ਤੇ ਦੁਕਾਨਾਂ ਤੇ ਬਹੁਤ ਭੀੜ ਸੀ ਅੱਜ, ਬਹੁਤ ਜ਼ਿਆਦਾ। ਕਿੱਦਾਂ ਤੁਹਾਡੀ ਪਰਚੀ?
ਪਰਚੀ ਮੇਰੀ ਖਤਮ ਕਰਤੀ ਇਹਨਾਂ ਨੇ।
ਮੋਦੀ ਨੇ ਭਾਈ ਲੜਾਈ ਲਾਉਣੀ ਕਿ ਨਹੀਂ ਲਾਉਣੀ, ਭਾਈ ਇੱਥੇ ਦੁਕਾਨ ਤੇ ਲੱਗ ਗਈ। ਕੀ ਹੋਣ ਡਿਆ ਮਤਲਬ ਇਹ ਮੈਂ
ਟਿੰਕ ਬਾਬਾ ਮਸ਼ੀਨ ਦੇ ਪੈਸੇ ਲੈ ਲਈ।
ਅਸੀਂ ਆ ਗਏ ਹਾਂ ਜੀ ਬੇਕਰੀ ਚ ਲੈਣ ਵਾਸਤੇ ਕੇਕ। ਵੇਖਦੇ ਦਿਲ ਅੱਜ ਕਿਹੜਾ ਪਸੰਦ ਕਰਦੇ ਆ, ਚਾਕਲੇਟ ਵਾਲਾ, ਕਿਉਂਕਿ ਸਾਨੂੰ ਮੈਸੇਜ ਆਇਆ ਚਾਕਲੇਟ ਵਾਲਾ। ਤੇ ਕਿੱਦਾਂ
ਦੇਖੋ ਹੁਣ ਤੁਸੀਂ ਕਰੋ ਪਸੰਦ।
ਕਰ ਲੈਨੇ,
ਮੈਸੇਜ ਵੀ ਚਾਕਲੇਟ ਵਾਲਾ ਆਇਆ।
ਚਾਕਲੇਟ ਵਾਲਾ ਹੀ ਲੈਨੇ ਆ।
ਥੋੜਾ ਉਹ
ਚਲੋ ਠੀਕ ਹੈ, ਕਰੋ ਫਿਰ ਇਹੀ।
ਹਾਂ ਦੋ ਜੀ।
ਹੈਲੋ ਗਾਇਸ, ਤੇ ਆਪਾਂ ਸ਼ਹਿਰ ਗਏ, ਸ਼ਹਿਰੋਂ ਆ ਗਏ ਤੇ ਤਸ਼ਾ ਆਪਣਾ ਵੀ ਗਿਆ ਸੀ ਪਾਪਾ ਨਾਲ ਸ਼ਹਿਰ ਬਾਜ਼ਾਰ, ਤੇ ਬਾਜ਼ਾਰੋਂ ਆ ਗਿਆ। ਪਤਾ ਨੀ ਕੀ ਲੈ ਕੇ ਆਇਆ ਮੇਰੇ ਵਾਸਤੇ। ਤਿੰਨੇ ਭੈਣ ਭਰਾਵਾਂ ਨੇ ਇਹਨਾਂ ਨੇ ਪੈਸੇ ਪਾਏ ਤੇ ਮੇਰੇ ਵਾਸਤੇ ਕੋਈ ਚੀਜ਼ ਲੈ ਕੇ ਆਏ, ਵੇਖਾਂਗੇ ਕੀ। ਤੇ ਦਲਾ ਦਾ ਗਿਫਟ ਉਹ ਮੈਂ ਪੈਂਡਿੰਗ 'ਚ ਰੱਖਿਆ ਹੋਇਆ ਵਾ, ਕਿਉਂਕਿ ਉਹ ਮੈਂ ਇਹਨਾਂ ਨੂੰ ਕਿਹਾ ਵੀ ਅਜੇ ਨਹੀਂ ਮੈਂ ਲੈਣਾ ਤੇ ਮੈਨੂੰ ਕੋਈ ਚੀਜ਼ ਚਾਹੀਦੀ ਹੈ। ਉਹ ਮੈਂ ਦੱਸਿਆ ਇਹਨਾਂ ਨੂੰ ਵੀ ਮੈਨੂੰ ਕੋਈ 10-12 ਦਿਨ ਰੋਕ ਕੇ ਦਿਓ।
ਤੇ ਮੰਮਾ ਮੈਂ ਪਕਾ ਕੇ ਤਿਆਰ ਹੋ ਕੇ ਤੇ ਤੁਸੀਂ ਬੈਠੇ ਰਹੋ।
ਹਾਂ, ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਹੁਣ ਕੱਟੀਏ ਕੇਕ। ਆ ਫੜੋ ਫੋਨ ਹੁਣ। ਹਾਂਜੀ ਗਾਇਸ, ਤੇ ਬੱਚੇ ਆਂਦੇ ਸੀ, ਮੈਂ ਤੇ ਆਖਿਆ ਸੀ ਵੀ ਅੱਜ ਜੰਗ ਲੱਗਣ ਵਾਲੀ ਰਹਿਣ ਦੀ, ਕੇਕ ਕੂਕ ਕੀ ਕੱਟਣਾ ਵਾ। ਤੇ ਇਹ ਬੱਚੇ ਆਂਦੇ ਵੀ ਅਸੀਂ ਕੱਟਣਾ ਕੱਟਣਾ, ਤੇ ਫਿਰ ਆਪਾਂ ਹੁਣ ਸ਼ਹਿਰ ਜਾ ਕੇ ਤੇ ਇਹਨਾਂ ਵਾਸਤੇ ਲਿਆਏ ਆ ਪੀਜ਼ੇ ਤੇ ਨਾਲ ਲਿਆਏ ਆਂਦਾ ਕੇਕ। ਕੇਕ ਇਹਨਾਂ ਨੇ ਆਂਦੇ ਚਾਕਲੇਟ ਵਾਲਾ ਲਿਆਇਓ ਤੇ ਉਹ ਲਿਆਂਦਾ ਤੇ ਨਾਲ ਪੀਜ਼ਾ ਲਿਆਂਦਾ ਇਹਨਾਂ ਦਾ।
ਸੌਸ ਪਾਣੀ।
ਪਨੀਰ ਵਾਲਾ ਤੇ ਚੀਜ਼ ਕੌਰਨ।
ਹਾਂ, ਪਾ ਦੋ, ਪਾ ਦੋ, ਕੋਈ ਨਹੀਂ। ਤੇ ਗਿਫਟ ਵੀ ਲੈ ਕੇ ਆਏ ਮੇਰੇ ਵਾਸਤੇ ਤਿੰਨੇ ਭੈਣ ਭਰਾ, ਪਾਪਾ ਨਾਲ ਕਿਤੇ ਜਾ ਕੇ, ਤੇ ਦੱਸਦੇ ਆ ਤੁਹਾਨੂੰ
ਬਾਅਦ ਚ ਦੇ Tashleen.
ਬਾਅਦ ਚ ਦਊਂਗੀ ਤੇ ਤੂੰ ਲਗਾ ਲਿਆ, ਮੈਨੂੰ ਦੱਸੂ ਨਹੀਂ ਪਤਾ ਕਿੱਥੇ ਆ।
ਕੀ ਲਿਆਂਦਾ।
ਕੱਢ ਦੂੰਗੀ ਮੈਂ।
ਆ ਬਲੈਕ ਵਾਲਾ ਨਹੀਂ ਪਾਉਣਾ।
ਬਲੈਕ ਵਾਲਾ ਬੜਾ ਟੇਸਟ ਹੁੰਦਾ ਨਹੀਂ ਪਰ।
ਮੁੰਡੇ ਜਿਹੜਾ ਤੁਸੀਂ ਆਪ ਆਇਆ ਵਾ ਹੁਣ ਉਹ ਨਹੀਂ ਪਾਉਣਾ।
ਇਹ ਨਹੀਂ ਅਸੀਂ ਪਾਉਣਾ, ਇਹ ਚ ਪਾਉਣਾ।
ਇੱਥੇ ਇੱਥੇ ਆ ਵਾਲਾ ਆਪਾਂ।
ਇਹ ਬਹੁਤ ਪਖੰਡ ਕਰਦਾ ਵਾ।
ਚੱਲ ਖਾ ਲਈ। ਆਹ ਵਾਲਾ ਬੜਾ ਵਧੀਆ ਲੱਗਦਾ ਉਤਰਾ ਪਾਇਆ। ਮਸਾਲਾ ਤੇ ਇਹੋ ਹੀ ਮੇਨ।
ਤੇ
ਤੇ ਹੁਣ ਆਪਾਂ ਕੱਟੀਏ ਜੀ ਕੇਕ ਤੇ ਅਸੀਂ ਖਿੱਚਣੀਆਂ ਫੋਟੋਆਂ। ਤਸ਼ੇ ਲਿਆਓ, ਮੈਨੂੰ ਫੜਾ ਦਿਓ। ਚਲ ਹਾਂ, ਠੀਕ ਹੈ। ਇਹ ਆਂਦੇ ਕੱਟਣਾ ਹੀ ਕੱਟਣਾ ਕੇਕ ਅੱਜ ਸਾਡੇ ਨਿਆਣੇ ਆਂਦੇ, ਵੇਖ ਲਈ ਜਾਊ ਫਿਰ ਕੱਲ ਜਿਹੜਾ ਪਰਸੋਂ ਲੜਾਈ ਨਹੀਂ ਲੱਗ ਜਾਣੀ ਆਂਦੇ।
ਹੋ ਬੋਲਣਾ ਮੰਮੀ ਜੀ ਤਾਂ ਡਰ ਲੱਗਦਾ।
ਤੇ ਇਹ ਕਹਿੰਦੇ ਕਿ ਪਤਾ ਨਹੀਂ ਭਾਪੇ ਨੇ ਫਿਰ ਲੜਾਈ 'ਚ ਜਾਣਾ ਪਵੇ।
ਹਾਂ, ਤੇ ਇਹ ਕਰਕੇ ਕਹਿੰਦੇ ਕੱਟੀਏ ਕੇਕ।
ਬਰਥਡੇ ਪਹਿਲਾਂ ਆ ਪਾਪਾ ਦਾ ਵੀ, ਬਰਥਡੇ ਨਾਲ ਹੀ।
ਹਾਂ, ਤੇ ਚਲੋ ਠੀਕ ਹੈ, ਹੁਣ
ਭਾਪੇ ਦਾ ਵੀ ਨਾਲ ਹੀ ਬਰਥਡੇ ਮਨਾਇਓ।
ਤੇ ਨਾ ਜਾਣਗੇ ਫਿਰ।
ਮੈਂ ਚਾਹੁੰਦੀ ਹਾਂ ਕਿ ਇਹਨੂੰ ਭਜਾ ਦਿੱਤਾ ਜਾਵੇ।
ਵਨ ਫੂਕ ਮਾਰ ਲਓ।
ਮੈਂ ਦੂਰੋਂ
ਹੈਪੀ
Happy birthday to you.
ਫੂਕ ਮਾਰੀ। Thank you, thank you.
Happy birthday to you.
ਆ ਜਾ ਬੰਦੂ, ਆ ਜਾ ਤੁਸੀਂ ਪਤਾ।
Happy birthday, dear mama.
ਮੈਂ ਪੱਖਾ ਚਲਾ ਕੇ ਆਓ। ਚੱਲ ਮੈਂ ਤਰਨ ਇੱਕ ਉਹ ਕਰੋ, ਤਰਨ ਵੀ ਸਾਡੀ ਆਈ ਵਿੱਚ, ਤਰਨ ਆਵੇ, ਤਰਨ ਵੀ ਆਊਗੀ, ਤਰਨ ਵੀ ਆਏਗੀ।
Happy birthday to you.
ਤਰਨ ਆਓ, ਕਿੱਥੇ? ਇੱਧਰ, ਉਹ ਏਦਾਂ। ਹਾਂ, ਇਹ ਆਪਣਾ ਦੱਸਿਆ ਤੇ ਸਾਡਾ ਤਰਨਾ ਵੀ, ਤਰਨਾ ਸਾਡਾ ਕਹਿੰਦਾ ਮੈਂ ਫਿਲਮ ਬਣਾਉਂਦਾ ਤੇ ਤੁਸੀਂ ਕੱਟੋ ਕੇਕ। ਤੇ ਚਲੋ ਆ ਜਾਓ ਹੁਣ। ਚਲੋ ਠੀਕ ਹੈ ਜੀ, ਹੁਣ ਕੱਟ ਲਈਏ ਹਨਾ ਕੇਕ। ਤੇ ਹੁਣ ਆਪਾਂ ਕੱਟਾਂਗੇ ਕੇਕ। ਚਲੋ ਆ ਜਾਓ।
Happy birthday to you. Happy birthday to you. Happy birthday to mama ji. Happy birthday to you.
ਹਾਂਜੀ।
ਹਾਂਜੀ, ਤੇ
ਤੇ ਹੁਣ ਇਹ ਖਾਂਦੇ ਪਏ ਆ ਪੀਜ਼ਾ।
ਪੀਜ਼ਾ। ਕੇਕ ਜਿਹੜਾ ਨਾ ਉਹ ਨਵਾਂ ਹੀ ਫਰੈਸ਼ ਹੀ ਬਣਾ ਕੇ ਨਹੀਂ ਲਿਆਂਦਾ ਸੀ ਤੇ ਉਹ ਥੋੜਾ ਜਿਹਾ ਮੈਲਟ ਜਿਹਾ ਲੱਗਣਾ, ਹੁਣ ਫ੍ਰਿਜ 'ਚ ਬਣਾ ਦਿੱਤਾ ਬੱਗੇ, ਕਿਉਂਕਿ ਆਪਾਂ ਤੁਹਾਨੂੰ ਦਿਖਾਇਆ ਵਿੱਚ, ਵੇਖ ਲਿਓ ਵੀਡੀਓ ਦੇ ਵੀ ਅਸੀਂ ਸੱਤ ਲੈਣ ਗਏ, ਪੂਰਾ ਡੇਢ ਘੰਟਾ ਲੱਗ ਗਿਆ, ਘੰਟਾ ਡੇਢ ਘੰਟਾ ਕਿਤੇ ਨਹੀਂ ਗਿਆ ਨਾ, ਤੇ ਕਾਫੀ ਟ੍ਰੈਫਿਕ ਹੀ ਹੈ, ਕਾਰਨ ਟਾਈਮ ਲੱਗ ਗਿਆ ਤੇ ਉਹ ਅਸੀਂ ਫ੍ਰਿਜ 'ਚ ਰੱਖਿਆ ਹੋਇਆ ਕਿ ਕੱਟ ਕੇ,
ਹਾਂ, ਲੜਾਈ ਦੇ ਚੱਕਰ 'ਚ ਵੀ ਉੱਥੇ ਲੜਾਈ ਲੱਗੀ ਸੀ ਦੁਕਾਨ ਤੇ।
ਕਿਉਂਕਿ ਅੰਦਰ ਲੜਾਈ ਲੱਗਣੀ ਆ, ਉਹਦੇ ਚੱਕਰ ਦੇ ਵਿੱਚ ਲੋਕਾਂ ਨੇ ਲੜਾਈਆਂ ਦੁਕਾਨਾਂ ਤੇ ਲਾ ਲਈਆਂ ਸਬਜ਼ੀ ਵਾਲੀ ਦੁਕਾਨ ਤੇ। ਸਹੀ ਗੱਲ ਹੈ।
ਚਲੋ ਠੀਕ ਹੈ, ਖਾਓ ਪੀਜ਼ਾ ਹੁਣ।
ਹਾਂਜੀ, ਆਜੋ ਤੁਸੀਂ ਵੀ ਲੈ ਲਓ।
ਘੈਂਟ।
ਕਿੱਦਾਂ ਵਧੀਆ? ਮੈਨੂੰ ਦੇ ਦੇਣਾ ਹੈ।
ਥੋੜਾ ਲੈ ਲਾ।
ਕਰਨ।
ਜਾਣ ਕੇ ਉਹਦੇ ਹੱਥ ਖਾਣੇ ਨਾ।
ਪੀਜ਼ੇ ਪੂਜੇ ਨਾਲ ਪਹਿਲਾਂ ਖਾ ਲਿਆ।
ਜੇ ਪਹਿਲਾਂ ਨਾ ਹੁਣ ਕੇਕ ਕਰਾਂਗਾ।
ਹੁਣ ਕੇਕ ਇਹ ਕਿ ਉਦੋਂ ਪੀਜ਼ਾ ਤਾਂ ਨਾ ਕਿ ਪੀਜ਼ਾ ਗਰਮ ਗਰਮ ਹੀ ਹੈ ਕਿ ਤੂੰ ਸੋਚਿਆ ਚਲੋ ਗਰਮ ਗਰਮ ਪੀਜ਼ਾ ਖਾ ਲੈਂਦੇ ਆ। ਤੇ ਚਲੋ ਠੀਕ ਆ, ਹੁਣ ਕੇਕ ਕੂਕ ਖਾ ਕੇ ਤੇ ਫਿਰ ਆਪਾਂ ਵੀਡੀਓ ਖੋਲਾਂਗੀ ਮੈਂ ਗਿਫਟ। ਮੈਂ ਇਹਨਾਂ ਨੂੰ ਕਿਹਾ ਗਿਫਟ ਨਾ ਲਿਆਇਓ, ਇਹ ਬਾਜ਼ਾਰ ਜਾ ਕੇ ਤੇ ਗਿਫਟ ਲੈ ਆਏ ਆ। ਤੇ ਮੈਂ ਕੋਈ ਗਿਫਟ ਹੋਰ ਲੈਣਾ ਸੀ, ਚਲੋ ਠੀਕ ਆ, ਕੋਈ ਨਹੀਂ, ਉਹ ਬਾਅਦ ਚ ਵੇਖਾਂਗੇ ਹਨਾ। ਮੈਂ ਤੇ ਹੁਣ ਵੇਖਦੇ ਆ ਖੋਲ ਕੇ ਕੀ ਲੈ ਕੇ ਆਏ ਆ, ਕਿਉਂਕਿ ਚੌਵੇਂ ਜਣੇ ਗਏ ਸੀ ਇਹ, ਕਿਉਂਕਿ ਅੱਜ ਇਹਨਾਂ ਨੇ ਆਖਿਆ ਵੀ ਅਸੀਂ ਲਿਆਉਣੇ ਗਿਫਟ। ਕਹਿੰਦੇ ਮੁੜ ਕੇ ਬਾਅਦ ਜੰਗ ਲੱਗ ਜੇ ਤੇ ਮੁੜ ਕੇ ਜੰਗ 'ਚ ਲੜਨ ਚੱਲ ਜੇ ਤੂੰ, ਤੈਨੂੰ ਗਿਫਟ ਦੇ ਦਈਏ ਪਹਿਲਾਂ ਹੀ।
ਨਹੀਂ, ਇਹ ਗੱਲ ਨਹੀਂ ਹੈ, ਮੈਂ ਕਿਹਾ ਜੰਗ ਲੱਗ ਜੇ ਮੁੜ ਕੇ ਮੈਨੂੰ ਬੁਲਾ ਲੈਣ।
ਆਹੋ।
ਤੇ ਕੀ ਪਤਾ ਮੇਰਾ ਲਾਸਟ ਗਿਫਟ ਨਹੀਂ ਹੋਣਾ।
ਜਾ ਵੇਖ ਲੈਣੇ ਆ। ਕਹਿੰਦਾ ਜੰਗ ਨਹੀਂ ਲੱਗਦੀ ਏਡੀ ਛੇਤੀ। ਮੇਰਾ ਮਨ ਕਹਿੰਦਾ ਵੀ ਜੰਗ ਨਹੀਂ ਲੱਗਣੀ, ਇਹ ਸਿਰਫ ਡਰਾਵੇ ਆ। ਤੇ ਚਲੋ ਠੀਕ ਹੈ, ਹੁਣ ਖਾ ਲਈਏ ਕੇਕ।
ਏਦਾਂ ਹੀ ਹਵਾ ਹਵਾ ਹੀ ਆ।
ਇਹ ਤੇ ਖਾਂਦੇ ਪਏ ਆ ਸਾਰੇ ਜਣੇ। ਤੇ ਤੈਨੂੰ ਆਪਣੀ ਆਹ ਵੇਖੋ ਫੋਟੋਗ੍ਰਾਫਰ ਆਪਣਾ। ਤੇ ਚਲੋ ਠੀਕ ਆ, ਫਿਰ ਖੋਲਦੇ ਆ ਗਿਫਟ ਬਾਅਦ ਚ ਖਾ ਕੇ। ਹਾਂਜੀ ਜੀ, ਤੇ ਮੈਂ ਹੁਣ ਖੋਲਾਂਗੀ ਗਿਫਟ, ਕਿਉਂਕਿ ਮੇਰੇ ਕਾਕਿਆਂ ਨੇ ਅੱਜ ਬੜੇ ਪਿਆਰ ਨਾਲ ਗਿਫਟ ਲਿਆਂਦੇ ਆ। ਤੇ ਵੇਖਦੇ ਆ ਇਹਨਾਂ ਨੇ ਕੀ ਕੀ ਗਿਫਟ ਲਿਆਂਦਾ ਵਾ। ਇਹਦੇ ਵਿੱਚ ਵੀ ਕੋਈ ਚੀਜ਼ ਚੰਗੀ ਦੀ, ਇਹਦੇ ਵਿੱਚ ਵੀ।
ਇਹ ਤੇ ਉਦਾਂ ਹੀ ਠੀਕ।
ਤੇ
ਕੱਚ ਦੀ ਹੈ ਵਾਲੀ।
ਥੋੜੀ ਜਿਹੀ ਕੱਚ ਦੀ ਆ।
ਕੱਚ ਦੀ।
ਹਾਂ।
Thank you, thank you. ਇੱਕ ਲਿਪਸਟਿਕ ਲੈ ਕੇ ਆਏ ਆ ਤੇ ਦੋ ਨੇਲ ਪੇਂਟ ਲੈ ਕੇ ਆਏ ਆ। Thank you ਬੱਚੇ, thank you, thank you ਸਾਰਿਆਂ ਨੂੰ ਤੁਹਾਨੂੰ।
ਆ ਸ਼ੇਡ ਵੇਖ ਲਿਓ ਵੀ, ਸ਼ੇਡ ਵੇਖ ਲਓ।
ਆ ਸ਼ੇਡ ਵੇਖ ਲਓ, ਇਹਨੂੰ ਕਿੱਡਾ ਪਤਾ, ਸ਼ੇਡ ਵੇਖ ਲਓ।
welcome.
ਸ਼ੇਡ ਤੁਸੀਂ ਜਿਹੜੀ ਲਿਆਂਦੀ ਉਹ ਵਧੀਆ ਹੋਊਗੀ, ਠੀਕ ਹੈ।
ਵੇਖ ਲਓ ਇੱਕ ਵਾਰ।
Thank you ਬੱਚਿਓ।
ਹੁਣ ਇਹ ਵਾਲਾ ਖੋਲੋ।
ਤੇ ਹੁਣ ਇਹ ਵਾਲਾ ਖੋਲੀਏ। ਮੈਂ ਤੁਹਾਨੂੰ ਕਿਹਾ ਸੀ ਨਾ ਗਿਫਟ ਲਿਆਇਓ,
ਇਹ ਬਹੁਤ ਸਪੈਸ਼ਲ ਹੈ।
ਹਾਂਜੀ।
ਬਹੁਤ
ਇਹ ਸਪੈਸ਼ਲ ਜੇ।
ਐਕਸਪੈਂਸਿਵ।
ਤੇ ਮੈਨੂੰ ਦੱਸ ਦੇ ਪਹਿਲਾਂ, ਸਪੈਸ਼ਲ ਵਾਲਾ ਪਹਿਲਾਂ ਖੋਲ ਲੈਂਦੇ।
ਨਹੀਂ, ਜ਼ਿਆਦਾ ਐਕਸਪੈਂਸਿਵ ਵੀ ਨਹੀਂ ਆ।
ਅੱਛਾ ਅੱਛਾ।
ਬਟ ਠੀਕ ਠਾਕ ਹੀ ਹੈ। ਨਹੀਂ, ਖੁਸ਼ ਹੋ ਜਾ।
ਹਾਂ, ਨਾ ਜ਼ਿਆਦਾ ਐਕਸਪੈਂਸਿਵ, ਨਾ ਜ਼ਿਆਦਾ।
ਤੇ ਅੱਜ ਕੀ ਹੈ ਚੱਲਣਾ ਮੌਕ ਡਰਿਲ। ਅੱਜ ਮੌਕ ਡਰਿਲ ਵੀ ਚੱਲਣ ਦਾ। ਅੱਜ ਮੇਰਾ ਬਰਥਡੇ ਵੀ ਤੇ ਮੈਂ ਥੋੜੀ ਥੋੜੀ ਟੈਨਸ਼ਨ 'ਚ ਰਹੀ ਅੱਜ ਵੀ। ਅੱਜ ਰਾਤ ਨੂੰ ਆਂਦੇ ਬੱਤੀ ਬੁੱਤੀ ਬੰਦ ਹੋ ਜਾਣੀ ਆ। Wow, thank you, thank you ਬੱਚੇ, thank you, thank you, thank you. ਤਸ਼ੇ, ਤਸ਼ੇ ਨੂੰ ਵੀ thank you ਕਰੀਏ। Thank you.
ਮੌਜ ਲੈਂਦੀ ਤੁਹਾਡੇ ਵਾਸਤੇ।
ਐਵਰ ਤਸ਼ੇ ਤੈਨੂੰ ਫੜ ਪੈਨ, ਤਸ਼ੇ ਨੂੰ ਵੀ thank you ਕਰੀਏ। Thank you ਬੱਚੇ, thank you, thank you, thank you,
ਤੇ ਮੇਰੇ ਮਾਂ ਬਾਪ।
ਅੱਗੇ ਹੋਰ ਖੋਲ ਕੇ ਦੋ ਜਰਾ।
thank you. ਤੇ ਆ ਜਾਓ ਹੁਣ, ਆ ਜਾਓ।
ਇਹ ਦੇਖੋ।
ਆ ਦੇਖੋ।
Wow, very good.
Wow, very ਗੁੱਡ।
ਇਹ ਚਾਰ।
ਵਾਚ ਲੈ ਕੇ ਆਏ ਆ।
ਕਿਹਦਾ ਚਾਰਜਰ ਹੈ?
ਪਹਿਲਾਂ ਵੀ ਮੇਰੇ ਕੋਲ ਇੱਕ ਵਾਚ ਪਈ ਹੈਗੀ, ਉਹ ਵੀ ਮੇਰੀ ਗਿਫਟ ਹੋਈ ਸੀ ਵਾਚ ਮੈਰਿਜ ਤੋਂ ਬਾਅਦ, ਜੇ ਤਸ਼ਿਆ ਜਦੋਂ ਪੈ ਹੋਈ ਸੀ, ਹੋਣ ਵਾਲੀ ਸੀ। ਤੇ ਉਦੋਂ ਵੀ ਮੇਰੀ ਨੂੰ ਗਿਫਟ ਮਿਲਿਆ ਸੀ ਤੇ ਉਹ ਵੀ ਮੇਰੀ ਹੈਗੀ ਗਿਫਟ ਸਾਂਭ ਕੇ ਰੱਖਿਆ ਵਾ। ਤੇ ਇਹ ਵੀ ਗਿਫਟ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਮਾਂ, ਜਿਹੜੀ ਤੁਸੀਂ ਵਿਖਾਈ ਸੀ ਸਕੁਅਰ ਜੀ।
ਹਾਂ, ਚਾਰਜਰ ਵੀ।
ਚਾਰਜਰ ਹੈ।
ਵਾਓ, ਮੈਂ ਵੀ ਆਖਿਆ ਵੀ ਸਵੇਰ ਦਾ ਲੁਕਾਉਂਦੇ ਫਿਰਨ ਦੇ, ਦੁਪਹਿਰ ਦੇ ਕੀ ਲੁਕਾਉਂਦੇ ਆ।
ਵਾਚ ਲਗਾਉਣ ਦੇ ਤੁਸੀਂ। Thank you, thank you ਸਾਰਿਆਂ ਦਾ ਧੰਨਵਾਦ।
ਮੈਨੂੰ ਆਹ ਵਾਲੀ ਸ਼ੇਡ ਜ਼ਿਆਦਾ ਵਧੀਆ ਲੱਗੀ ਤੇ ਤਾਂ ਕਰਕੇ ਮੈਂ ਆਹ ਵਾਲੀ।
ਮੈਂ ਆ ਵੀ ਸ਼ੇਡ ਜ਼ਿਆਦਾ ਵਧੀਆ ਲੱਗੀ ਤੇ ਮੈਂ ਤਾਂ ਨੀਲਾ ਵਾਲੀ ਆ। ਅੱਛਾ।
ਨਾ ਕਰ।
ਚਲੋ ਅੱਜ ਇਹ ਤੁਹਾਡੇ ਵਾਲੀ ਸ਼ੇਡ ਦੀ ਲਾਉਂਗੀ ਮੈਂ। ਠੀਕ ਹੈ, ਰੱਖੋ ਹੁਣ ਮੇਰਾ ਪੁੱਤ ਨਾ ਰੱਖੋ, ਮੰਮਾ ਲਾਉਣਗੇ ਤੁਹਾਡਾ ਗਿਫਟ ਸਾਂਭ ਸਾਂਭ।
ਆ ਵੀ ਆ ਵਾਲੇ ਦੋ ਦੋ ਮਿਲਦੇ ਆ।
ਅੱਛਾ ਆ। ਤੇ ਚਲੋ ਠੀਕ ਹੈ ਜੀ, ਚਲੋ
ਆ ਵੀ ਆ ਵਾਲੇ ਲਾ ਸਕਦੇ।
ਹਾਂ।
ਤੇ ਆਪਾਂ ਹੁਣ ਇੱਥੇ ਵੀਡੀਓ ਨੂੰ ਕਰਦੇ ਆ ਐਂਡ। ਤੇ ਅੱਜ ਬੱਚਿਆਂ ਨੂੰ ਲੱਗੇ ਆਦਤ ਸੀ ਕਿ ਅਸੀਂ ਰੋਟੀ ਇਹਨਾਂ ਨੂੰ ਪਹਿਲਾਂ ਖਵਾ ਦਿੰਦੇ ਤੇ ਆਪ ਅਸੀਂ ਫਿਰ ਰੱਬ ਰੱਬ ਕਰਕੇ ਫਿਰ ਰੋਟੀ ਖਾਂਦੇ ਆ। ਪਰ ਹੁਣ ਇਹ ਕਹਿਣ ਕਿ ਨਹੀਂ, ਅੱਜ ਇਕੱਠਿਆਂ ਹੀ ਖਾਣਾ ਖਾਣਾ ਵਾ।
ਅੱਜ ਜੰਗ ਲੜਨੀ। ਚੁੱਪ ਲਾਈਟ ਬੰਦ ਹੋ ਜਾਣੀ ਸੀ ਬਾਅਦ
ਤੇ ਅੱਜ ਆਪਾਂ ਸਪੈਸ਼ਲ ਸਬਜ਼ੀ ਬਣਾਈ ਹੈ ਇਹਨਾਂ ਵਾਸਤੇ ਬਰਥਡੇ ਕਰਕੇ, ਤੇ ਅੱਜ ਅਸੀਂ ਇਕੱਠੇ ਖਾਣਾ ਖਾਵਾਂਗੇ।
ਤੇ ਤਾਂ ਪਤਾ ਸਤਾਨੀ ਆ।
ਤੇ ਕਾਫੀ ਜਿਹੜਾ ਟਾਈਮ ਉਹ ਹੋ ਗਿਆ ਵਾ, ਤੇ ਜਿੱਦਾਂ ਕਿ ਤੁਹਾਨੂੰ ਪਤਾ ਸਾਰਿਆਂ
ਵਾਲ ਸੈੱਟ ਕਰ ਲਓ। ਇਧਰ।
ਆਹ ਲਓ ਹਾਂ ਇਹਨੂੰ।
ਨੂੰ ਅੱਜ ਮਤਲਬ ਕਹਿਣ ਦੇ ਸੀ ਕਿ 9 ਵਜੇ ਤੋਂ ਬਾਅਦ ਲਾਈਟ ਜਿਹੜੀ ਆ ਉਹ ਬੰਦ ਹੋ ਜਾਣੀਆਂ ਵਾ।
ਵੀ ਲਾਈਟਾਂ ਲੁੱਟਾਂ ਬੰਦ ਨਹੀਂ ਗਿਆ ਵਾ, ਲਾਈਟਾਂ ਲੁੱਟਾਂ ਬੰਦ ਰੱਖਣੀ ਤੇ ਸੇਫਟੀ ਵਾਸਤੇ,
ਇਸ ਲਈ ਸਾਡਾ ਇਰਾਦਾ ਵਾ ਕਿ ਜਿਹੜਾ ਖਾਣਾ ਵਾ ਨਾ ਉਹ ਅਸੀਂ ਜਸਟ ਹੁਣੇ ਹੁਣੇ ਖਾ ਲਈਏ ਤੇ ਮੁੜ ਕੇ ਫਿਰ ਮੁਸ਼ਕਲ ਹੋਊਗੀ ਹਨਾ।
ਤੇ ਸੇਫਟੀ ਵਾਸਤੇ ਲੰਮੇ ਪੈ ਜਾਂਦੇ।
ਤੇ ਤਰਨਾ ਦੀ ਸੇਫਟੀ ਲੰਮੇ ਪੈ ਜਿਓ ਤੇ ਸੇਫਟੀ।
ਨਹੀਂ ਨਹੀਂ, ਜੇ ਜਲਗੂ ਜਾਂ ਕੋਈ ਚੀਜ਼ ਉਹ ਉੱਤੇ ਆਉਂਦੀ ਆ ਸਾਡੇ ਤੇ ਲੇਟ ਜਾਣਾ ਵਾ ਸਾਈਡ ਨੂੰ ਹੋ ਗਏ ਜ਼ਮੀਨ ਨਾ ਹੋਏ।
ਤੇ ਚਲੋ ਠੀਕ ਹੈ ਜੀ, ਮੈਂ ਤੁਹਾਨੂੰ ਬਾਅਦ ਜੋੜਦੀ ਹਾਂ ਤੇ ਆਪਾਂ ਇੱਥੇ ਵੀਡੀਓ ਕਰਦੇ ਆਂ ਐਂਡ। ਤੇ ਜਿਨ੍ਹਾਂ ਜਿਨ੍ਹਾਂ ਨੂੰ ਸਾਡਾ ਇਹ ਵਲੌਗ ਵਧੀਆ ਲੱਗਾ ਬਰਥਡੇ ਦਾ, ਉਹ ਸਾਡੇ ਹਾਂਜੀ ਜੀ, ਤੇ ਜਿਹਨੂੰ ਜਿਹਨੂੰ ਸਾਡਾ ਇਹ ਵਲੌਗ ਲੱਗਾ ਵਧੀਆ, ਜਰੂਰ ਸ਼ੇਅਰ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੇ ਸਾਡੇ ਕੋਲ ਕੋਈ ਮਿਸਟੇਕ ਹੋ ਗਈ ਤਾਂ ਵੀ ਸਾਨੂੰ ਆਪਣੇ ਛੋਟੇ ਜਾਂ ਵੱਡੇ ਭੈਣ ਭਰਾ ਸਮਝ ਕੇ ਤੇ ਸਾਨੂੰ ਮਤਲਬ ਸੁਝਾਅ ਦਿਓ ਕਿ ਸਾਨੂੰ ਕਿੱਦਾਂ ਦੇ ਵਲੌਗ ਬਣਾਉਣੇ ਚਾਹੀਦੇ ਆ, ਕਿਉਂਕਿ ਆਪਾਂ ਜਿਹੜੇ ਵਲੌਗ ਆ ਅਸੀਂ ਇੰਨੇ ਕੁ ਬਿਜ਼ੀ ਰਹਿੰਦੇ ਕਿ ਸਾਡੇ ਕੋਲ ਵਲੌਗ ਬਣਦੇ ਨਹੀਂ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਮਤਲਬ ਦੁਕਾਨ ਵੀ
ਦੱਸੋ।
ਦੇ ਇਧਰ।
ਆਪਣੀ, ਉਹਦੇ ਚੱਕਰ ਦੇ ਵਿੱਚ ਸਾਡੇ ਕੋਲ ਮਤਲਬ ਉਹੋ ਜਿਹਾ ਵਲੌਗ ਡੇਲੀ ਨਹੀਂ ਬਣਦੇ। ਸਾਡੀ ਕੋਸ਼ਿਸ਼ ਹੁੰਦੀ ਕਿ ਡੇਲੀ ਵਲੌਗ ਦੇਈਏ ਤੁਹਾਨੂੰ, ਤੇ ਪਰ ਵਲੌਗ ਡੇਲੀ ਬਣਦਾ ਹੀ ਨਹੀਂ ਆ। ਤੇ ਹੁਣ ਸਾਡੀ ਕੋਸ਼ਿਸ਼ ਇਹੀ ਰਹੂਗੀ ਕਿ ਤੁਹਾਨੂੰ ਭਾਵੇਂ 2-4 ਮਿੰਟ ਦਾ ਹੀ ਵਲੌਗ ਦਈਏ, ਦੇਵਾਂਗੇ ਡੇਲੀ। ਤੇ ਸਾਡਾ ਇਹ ਛੋਟਾ ਜਿਹਾ ਬਰਥਡੇ ਦਾ ਵਲੌਗ ਤੁਹਾਨੂੰ ਕਿੱਦਾਂ ਲੱਗਾ, ਛੋਟੀ ਜਿਹੀ ਪਾਰਟੀ ਬੱਚਿਆਂ ਲਈ ਇੰਜੋਇਮੈਂਟ ਕੀਤਾ ਬਸ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਬੱਚੇ ਜਿਹੜੇ ਉਹ ਕੇਕ ਵਗੈਰਾ ਪੇਸਟਰੀ ਤੋਂ ਜ਼ਿਆਦਾ ਖੁਸ਼ ਹੁੰਦੇ ਜਦੋਂ ਬਰਥਡੇ ਆਵੇ। ਤੇ ਅੱਜ ਇਹਨਾਂ ਨੂੰ ਛੁੱਟੀ ਸੀ ਨਾਲੇ, ਤੇ ਅੱਜ ਇਹਨਾਂ ਨੇ ਆਪਣਾ ਥੋੜ੍ਹੀ ਛੋਟੀ ਜਿਹੀ ਪਾਰਟੀ ਕੀਤੀ ਆਪਣੀ ਫੈਮਿਲੀ ਵਿੱਚ ਹੀ। ਤੇ ਚਲੋ ਠੀਕ ਹੈ, ਹੁਣ ਇੱਥੇ ਹੀ ਆਪਾਂ ਵੀਡੀਓ ਕਰਦੇ ਹਾਂ ਐਂਡ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੇ ਜਿਹੜੇ ਸਾਡੀ ਵੀਡੀਓ ਵੇਖਣ ਦਾ ਦਿਲ ਤੋਂ ਧੰਨਵਾਦ ਆ। ਤੇ ਜਿਹੜੇ ਨਵੇਂ ਭੈਣ ਭਰਾ ਜੁੜਨ ਦੇ ਉਹ ਸਾਨੂੰ ਜ਼ਰੂਰ ਪਿਆਰ ਦੇਣ ਤੇ ਸਾਡੇ ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਕਰਨ।
ਲਾਈਕ, ਸਬਸਕ੍ਰਾਈਬ, ਸਬਸਕ੍ਰਾਈਬ।
ਤੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਦਿਲੋਂ ਧੰਨਵਾਦ ਆ ਤੁਹਾਡਾ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਤੇ ਸੇਫਟੀ ਰਹੋ।
ਬਾਏ।